ਘਰਾਂ ਦੇ ਵਿੱਚੋਂ ਬਹੁਤ ਸਾਰੇ ਸਾਥੀ ਨੇ ਬਾਹਰ ਬੈਠੇ ਨੇ ਜਿਹੜੇ ਪਰਿਵਾਰ ਜਿਨ੍ਹਾਂ ਦੇ ਅਜੇ ਤੱਕ ਘਰੇੋਂ ਗਏ ਨਹੀਂ ਉਹਨਾਂ ਦੇ ਬਸੇਬੇ ਤੋਂ ਬਾਅਦ ਉਹਨਾਂ ਦਾ ਪੱਕਾ ਟਿਕਾਣਾ ਬਣਨ ਤੋਂ ਬਾਅਦ ਉਹਨਾਂ ਦੀ ਕਿਹੜੀਆਂ ਕਿਹੜੀਆਂ ਲੋੜਾਂ ਨੇ ਪਸ਼ੂਆਂ ਦਾ ਨਕਸ਼ਾ ਕਿੰਨਾ ਹੋ ਗਿਆ ਘਰਾਂ ਦਾ ਨੁਕਸਾਨ ਕਿੰਨਾ ਹੋ ਗਿਆ ਅਸੀਂ ਉਹਨਾਂ ਦੇ ਪਸ਼ੂਆਂ ਵਾਸਤੇ ਹਰੇ-ਜਾਰੇ ਦਾ ਕੀ ਪ੍ਰਬੰਧ ਕਰੀਏ ਦਾਣਿਆਂ ਦਾ ਪ੍ਰਬੰਧ ਕੀ ਕਰੀਏ ਗਾਂ ਬਜਾਈ ਦਾ ਪ੍ਰਬੰਧ ਕੀ ਇਹ ਕਿ ਜੇ ਹੜ੍ਹਾਂ ਦੀ ਮਾਰ ਕਰਕੇ ਮਿੱਟੀ ਜ਼ਮੀਨ ਖਰਾਬ ਹੋ ਗਈ ਤੇ ਉਹਦੇ ਚ ਰਿੱਤਾ ਪੈ ਗਿਆ ਉਹਨੂੰ ਪਧਰ ਕਰਨ ਵਾਸਤੇ ਕਿਹੜੀ ਮਦਦ ਦੀ ਲੋੜ ਆ ਉਹ ਸਾਰੀਆਂ ਮਦਦਵਾਰ ਤੇ ਸਾਡੇ ਸਾਥੀ ਆਏ ਨੇ ਵਿਵਾਦ ਏਰੀਆ ਦੇ ਵਿੱਚੋਂ ਜਿਹੜੇ ਇੰਜੀਨੀਅਰ ਕੀ ਕਹਿ ਰਹੇ ਨੇ ਵੀ ਸਾਡੇ ਦੇਤੀ ਦੇ ਵਿੱਚ ਲੋਕ ਜਨੇ ਘਰਾਂ ਦੇ ਟੂਮਾ ਲਾ ਕੇ ਨੇ ਤਿਆਰ ਨੇ ਇੱਥੇ ਤੱਕ ਮਦਦ ਦੀ ਜਿਹੜੀ ਹਰਿਆਣੇ ਪੰਜਾਬ ਦੀ ਸਾਹ ਜ ਹੈ Rajasthan ਦੀ ਸਾਹ ਜ ਹੈ UP ਦੀ ਸਾਹ ਜ ਹੈ ਉਤਰਾਖੰਡ ਦੇ ਵਿੱਚੋਂ ਵੀ ਸਾਥੀ ਲੈ ਜਾਉਣਾ ਸੀ ਕੱਲ ਨੂੰ ਉਹ ਦੋ ਘੰਟੇ ਉਧਰੋਂ ਵੀ ਆ ਰਹੀਆਂ ਨੇ ਤੇ ਅਸੀਂ ਇਹ ਵੱਡੀ ਪੱਧਰ ਤੇ ਅਸੀਂ ਸਮਝਦੇ ਹਾਂ ਵੀ ਸਾਨੂੰ ਇਹ ਮਹਿਮਾ ਜਿਹੜੀ ਇੱਕ ਡੇਢ ਮਹੀਨਾ ਇਹ ਸਾਨੂੰ ਮਹਿਮ ਲੈਣੀ ਪਈ ਆ ਭਾਵੇਂ ਕੋਈ ਇਹ ਹੋ ਸਕਦਾ ਵੀ ਇਹ ਤਾਜੀ-ਤਾਜੀ ਮਾਰ ਪਈ ਆ ਕਿਸੇ ਨੇ ਨਗਰਪਾਲਿਕਾ ਲਾ ਪਰ ਆਪਣੇ ਆਪਣੇ ਤੌਰ ਤੇ ਤਰੀਕਿਆਂ ਨਾਲ ਸਾਰੇ ਮਦਦ ਕਰ ਰਹੇ ਨੇ ਅੜਪੀੜ ਤਲੋਕਾਂ ਦੀ ਤੇ ਪੰਜਾਬ ਦੀ ਵੀ ਏਡੀ ਵੱਡੀ ਮਾਰ ਨੂੰ ਪੂਰੇ ਗਵਾਂਢੀ ਉਤਰੀ ਭਾਰਤ ਦੇ ਸਾਰੇ ਸੂਬਿਆਂ ਨੇ ਜਿਹੜਾ ਜਹ ਹੰਗਾਰਾ ਦਿੱਤਾ ਉਹ ਯੋਗਦਾਨ ਪਾਉਣ ਵਾਸਤੇ ਸੱਤ ਪੂਰੇ ਸਾਹਮਣੇ ਕੜੇ ਆ ਤੇ ਆਏ ਇਹ ਅਸੀਂ ਇਹ ਤਿੰਨ ਦਿਨ ਲਾਵਾਗੇ ਸਲਾਤਰੀਏ ਦੇ ਵਿੱਚ ਪੂਰਾ ਜਾਇਜਾ ਦਾ ਕੀ ਇਹ ਤੇ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜਿਵੇਂ ਹਰੇ ਚਾਰੇ ਦੀ ਤੂੜੀ ਦੀ ਬਹੁਤ ਲੋੜ ਹੈ ਜਿਵੇਂ ਅਸੀਂ ਦੇਖ ਕੇ ਆਇਆ ਫਸਲਾਂ ਦੇ ਉੱਤੋਂ ਦੀ ਪਾਣੀ ਚੱਲਿਆ ਹੋਇਆ ਹੈ ਇਹ ਬਾਕੀ ਸਾਥੀ ਸਾਡੇ ਇਹ ਸਥਾਨਕ ਸਾਥੀ ਨੇ ਅੰਬਰਸਰ ਵਾਲੇ ਤੇ ਗਰਦਾਸਪੁਰ ਵਾਲੇ ਇਹਨਾਂ ਤੋਂ ਰਹਿ ਕਰਕੇ ਪੁੱਛਾਂਗੇ ਵੀ ਕਿਹੜਾ ਕਿਹੜੇ ਜ਼ਿਆਦਾ ਪਿੰਡ ਨੇ ਕਿਹੜੇ ਪੀੜੀ ਪੀੜਤ ਵਾਲੇ ਹੈਗੇ ਚਾ ਉਧਰ ਇੱਕ ਜਾ ਕੇ ਵੀ ਆਵਾਂਗੇ ਤੇ ਉਹਨਾਂ ਦੀਆਂ ਲੋੜਾਂ ਕੰਪੂ ਦੀਆਂ ਕਰਾਂਗੇ ਮਾਈਨਿੰਗ ਨਾਲ ਕੋਈ ਮੀਂਹ ਨਹੀਂ ਪੈਂਦਾ ਜੀ ਬਰਸਾਤ ਮਾਈਨਿੰਗ ਨਾਲ ਨਹੀਂ ਹੁੰਦੀ ਤੇ ਦੂਜੀਆਂ ਗੱਲਾਂ ਤਾਂ ਕਦੇ ਮਤਲਬ ਕਿਹਾ ਨਹੀਂ ਸਰਕਾਰ ਨੇ ਵੀ ਤੁਸੀਂ ਇਹ ਹੜ੍ਹਾਂ ਦੇ ਪ੍ਰਬੰਧਨ ਰੋਕਣ ਵਾਸਤੇ ਤੁਸੀਂ ਗ੍ਰਾਂਟਾਂ ਦੇ ਪੈਸੇ ਲੌਣ ਤੇ ਕਦੇ ਅਪਦਾ ਜ਼ਿਕਰ ਨਹੀਂ ਕੀਤਾ ਆਪਦੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਤੁਸੀਂ ਮਾਈਨਿੰਗ ਦਾ ਇੱਕ ਬਹਾਨਾ ਬਣਾ ਰਹੇ ਹੋ ਇਥੇ ਮੈਨੇਜ ਕਰਕੇ ਹੜਾ ਦੇ ਦੇਖੋ ਬਰਸਾਤ ਕੋਈ ਮੈਨੇਜ ਕਰਕੇ ਪੈਂਦੀ ਹੈ ਮੈਨੇਜ ਤਾਂ ਕਿੰਨੇ ਜਲਦੀ ਹੋ ਰਹੀ ਹੈ ਉਦੋਂ ਵੀ ਮੈਨੇਜ ਹੁੰਦੀ ਜਦੋਂ ਸੋਕਾ ਪੈਂਦਾ ਹੁੰਦਾ ਇਥੇ ਹੜ ਆਏ ਨੇ ਬਰਸਾਤਾਂ ਕਰਕੇ ਆਏ ਨੇ ਤੁਹਾਡੇ ਡੈਮਾਂ ਦੇ ਵਿੱਚ ਪਾਣੀ ਧੰਭਾਲਣ ਦਾ ਪ੍ਰਬੰਧ ਕੀ ਹੈ ਤੁਸੀਂ ਕੀ ਭਾਗੜਾ ਮੈਨੇਜਮੈਂਟ ਨੇ ਦੱਸੋ ਕੀ ਪ੍ਰਬੰਧ ਕੀਤਾ ਉਹਨਾਂ ਨੇ ਪਹਿਲਾਂ ਕਿਉਂ ਨਹੀਂ ਕੀਤਾ ਉਹ ਵੀ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕੇਂਦਰ ਦੇ ਆਪ ਦੇ ਅੰਡਰ ਡਾਇਰੈਕਸ਼ਨਾਂ ਨੂੰ ਇਸ ਕਰਕੇ ਉਹ ਅਬਦੀ ਜ਼ਿੰਮੇਵਾਰੀ ਤੋਂ ਭੱਜਣ ਦੀ ਖਾਤਰ ਇੱਕ ਦੂਜੇ ਤੇ ਦੋਸ਼ ਮੜ ਰਹੇ ਨੇ ਤੇ ਉਹਦੇ ਕਾਰਨ ਕਰਕੇ ਪੋਲੀਟੀਕਲ ਹਾਲਾਤ ਨਾ ਹੋਣ ਦੇ ਨੇ ਇਹ ਜੰਨੀ ਠੀਕ ਨਹੀਂ ਬਿਲਕੁਲ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਜਦੋਂ ਪਹਿਲਾਂ ਇਹ ਪਤਾ ਲੱਗ ਗਿਆ ਤੁਹਾਨੂੰ ਕਿ ਦੋਨੇ ਇਹ ਨਹੀਂ ਵੀ ਕੱਲੀ ਸਰਕਾਰ ਕੇਂਦਰ ਜ਼ਿੰਮੇਵਾਰ ਹੈ ਪੰਜਾਬ ਵਾਲੇ ਵੀ ਜ਼ਿੰਮੇਵਾਰ ਜੇ ਤੁਸੀਂ ਹੁਣ ਹੜ੍ਹਾਂ ਦੀ ਸਪਾਈ ਨਾਲ ਦੀ ਸਪਾਈ ਕੀਤੀ ਹੁੰਦੀ ਪਹਿਲਾਂ ਇਹ ਆਪ ਦਾ ਪ੍ਰਬੰਧ ਪਹਿਲਾਂ ਕੀਤਾ ਹੁੰਦਾ ਪਾਗੜਾ ਮੈਨੇਜਮੈਂਟ ਦਾ ਸੀ ਵਿੱਚ ਬਰਸਾਤਾ ਦਾ ਪਤਾ ਲੱਗ ਗਿਆ ਕਿੰਨੇ ਹੋ ਕੀ ਤੁਹਾਨੂੰ ਵੀ ਬਰਸਾਤ ਜ਼ਿਆਦਾ ਹੋਣੀ ਹੈ ਤੇ ਇਹ ਡੈਮਾਂ ਦੇ ਵਿੱਚ ਪਹਿਲਾਂ ਪਾਣੀ ਘਟਾ ਲੈਂਦੇ ਨੇਰੀ ਪਾਣੀ ਵਾਸਤੇ ਚੰਦਰ ਰਾਜ ਛੱਡਦੇ ਜਿਨ੍ਹਾਂ ਨੂੰ ਲੋਡ ਸੀ ਪਾਣੀ ਦੀ ਇਹ ਇਹ ਪਾਣੀ ਛੱਡਣਾ ਵੀ ਸੀਗਾ ਹੌਲੀ ਹੌਲੀ ਕਰਕੇ ਛੱਡਿਆ ਜਾ ਸਕਦਾ ਸੀ ਜਿਹੜਾ ਇੱਕਦਮ ਇਹਨਾਂ ਨੁਕਸਾਨਾ ਕਰਦਾ ਅਫਗਾਨਿਸਤਾਨ ਦੇ ਵਿੱਚੋਂ ਪਹਚਾ ਲਿਆ ਤੇ ਪ੍ਰਧਾਨ ਮੰਤਰੀ ਚੱਟ ਰਾਹਤ ਦਾ ਉਸ ਫੰਡ ਦਾ ਐਲਾਨ ਕਰਦਾ ਲੇਕਿਨ ਪੰਜਾਬ ਨਾਲ ਮਤਰੀ ਵਾਲਾ ਸੋ ਕਿਉਂ ਕੀਤਾ ਜਾ ਰਿਹਾ ਮੂੰਹ ਵੀ ਨਹੀਂ ਖੋਲਿਆ ਮਤਲਬ ਪ੍ਰਧਾਨ ਮੰਤਰੀ ਨੇ ਹੁਣ ਤੱਕ ਮੂੰਹ ਵੀ ਨਹੀਂ ਖੋਲਿਆ ਅਜੇ ਤੱਕ ਮਤਲਬ ਕੌਮੀ ਹਫ਼ਤ ਨਹੀਂ ਲੰਘਦੇ ਕਿਉਂਕਿ ਇਹ ਅੱਤਲ ਮਨਸਾ ਦੇ ਨਵੀਂ ਕੱਲੇ ਪੰਜਾਬ ਦੇ ਵਿੱਚ ਨਹੀਂ ਨੁਕਸਾਨ ਹੋਇਆ ਹਮਾਚਲ ਦੇ ਵਿੱਚ ਵੀ ਨੁਕਸਾਨ ਹੋਇਆ ਤੇ ਉਤਰਾਖੰਡ ਦੇ ਵਿੱਚ ਵੀ ਨੁਕਸਾਨ ਹੋਇਆ ਹੋਰ ਉੱਤਰੀ ਭਾਰਤ ਦੇ ਹੋਰ ਸੂਬਿਆਂ ਵਿੱਚ ਹੁਣ ਫੌਰੀ ਤੌਰ ਤੇ ਪੰਜਾਬ ਦੇ ਵਿੱਚ ਤਾਂ ਬਹੁਤ ਜਿਆਦਾ ਨੁਕਸਾਨ ਹੋ ਗਿਆ ਨਾ ਤੇ ਇਹਨੂੰ ਕੌਮੀ ਆਫਤ ਕਿਉਂ ਨਹੀਂ ਲਾਂਦੇ ਅਸੀਂ ਮੰਗ ਕਰਿਆ ਕੱਲ ਅਸੀਂ ਸਾਰੇ ਡੀਸੀ ਨੂੰ ਮੰਗ ਪੱਤਰ ਲੈ ਕੇ ਪ੍ਰਧਾਨ ਮੰਤਰੀ ਨੂੰ ਭੇਜਿਆ ਮੰਗ ਪੱਤਰ ਕਿ ਉਹਦੇ ਚ ਅਸੀਂ ਕਿਹਾ ਵੀ ਇਹਨੂੰ ਕੌਮੀ ਆਫਤ ਲਾ ਨੂੰ ਤੇ ਉਧਰੋਂ ਫੰਡ ਰੀਲੀਜ਼ ਕਰੋ ਨਾ ਅੜ ਜਥੇਬੰਦੀ ਦਾ ਕਿ ਸਟੈਂਡ ਰਹੇਗਾ ਮੰਨ ਲਓ ਜੋ ਕੋਈ ਨਹੀਂ ਹੈ ਹੁਜੂਗਲ ਬਰਤ ਦੇਖੋ ਜਥੇਬੰਦੀਆਂ ਦਾ ਜੀਵਨ ਜਿਤ ਤੱਕ ਸਾਡਾ ਸਾਡੀ ਜਥੇਬੰਦੀ ਦਾ ਘੇਰਾ ਜਿੰਨਾ ਕੁ ਜਿੰਨਾ ਕ ਅਸੀਂ ਸੋਚਦੇ ਆ ਵੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਤੂੜੀ ਇਕੱਠੀ ਕੀਤੀ ਹੈ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਵੱਡੀਆਂ ਭੋਂਗਾਂ ਟਰਾਲੀਆਂ ਨੇ ਉਹ ਤੂੜੀ ਨੇ ਭਰ ਕੇ ਖੜਾ ਰੱਖੀਆਂ ਨੇ ਤੇ ਦਾਣੇ ਇਕੱਠੇ ਕੀਤੇ ਨੇ ਪਿੰਡਾਂ ਦੇ ਵਿੱਚੋਂ ਫੰਡ ਵੀ ਇਕੱਠਾ ਹੋਇਆ ਅੱਜ ਮੈਂ ਅਸੀਂ ਜਿੱਤੋ ਤੁਰਿਆ ਉਹ ਪਿੰਡ ਦੇ ਵਿੱਚ ਸਾਡੇ ਮੀਟਿੰਗ ਚੱਲ ਰਹੀ ਸੀ ਵੱਡੀ ਮੀਟਿੰਗ ਕਰ ਰਹੀ ਸੀ ਮਹਿਲਾ ਪਿੰਡ ਇਹ ਤਾਂ ਜ਼ਰੂਰ ਦਾ ਜੇ ਨੀ ਉਹ ਮੀਟਿੰਗ ਦੇ ਵਿੱਚ 2.5 ਲੱਖ ਰੁਪਏ ਇਕੱਠਾ ਹੋ। ਜੇ ਨੀ ਲੋਕ ਇਹ ਚਾਹੁੰਦੇ ਆ ਵੀ ਫੰਡ ਤਾਂ ਆਪਾਂ ਇਕੱਠਾ ਕਰਦੇ ਆ ਮਦਦ ਤਾਂ ਇਕੱਠੀ ਕਰਦੇ ਆ ਪਰ ਕੀ ਇਹ ਮਦਦ ਸਹੀ ਟਿਕਾਣੇ ਤੇ ਪਹੁੰਚੂਗੀ ਸਾਡੇ ਵਾਸਤੇ ਇਹ ਸਮੱਸਿਆ ਬਣੀ ਖੜੀ ਹੈ ਵੀ ਜਿਹੜੇ țeਲ ਤੇ ਪਿੰਡ ਨੇ ਜਿਹੜੇ ਦੂਰ ਪਿੰਡ ਨੇ ਜਿਵੇਂ ਹੁਣ ਇਹ ਏਰੀਆ ਅਸੀਂ ਦੇਖਿਆ ਵੀ ਤਰਨ ਤਰਨ ਤੋਂ ਸ਼ੁਰੂ ਹੋ ਜਾਂਦਾ ਪਾੜ ਜੜੀਆਂ ਸਾਨੂੰ ਜਿਹੜਾ ਹਰੀਗੇ ਪਤਣ ਦਾ ਜਿਹੜਾ ਦਰਿਆ ਦੇਖ ਕੇ ਸਾਨੂੰ ਐ ਲੱਗਦਾ ਵੀ ਪਹਾੜ ਦੇ ਮਾਰੇ ਲੋਕ ਤਾਂ ਇੱਥੇ ਹੀ ਜਿਹੜੇ ਹੁਣ ਬਾਹਰਲੇ ਸਾਥੀ ਹੁੰਦੇ ਨੇ ਜਿਹਨੇ ਹੁਣ ਮਬਾਦ ਵਾਲੇ ਸਾਥੀ ਆਇਆ ਇਹਨਾਂ ਨੂੰ ਤਾਂ ਇਹ ਲੱਗਦਾ ਸੀਗਾ ਵੀ ਇੱਧਰ ਕੋਈ ਹੱਟ ਦੀ ਮਾਰ ਹੀ ਨਹੀਂ ਕਿਉਂਕਿ ਇੱਥੇ ਤੱਕ ਤਾਂ ਕੋਈ ਪਹੁੰਚਦਾ ਹੀ ਨਹੀਂ ਜਿੱਥੇ ਮਾਰ ਹੋਈ ਵੀ ਹੈ ਹੁਣ ਇਦੋਂ ਆਏ ਜਿਹੜੇ ਬੈਠ ਜਿਹੜੀ ਹੈ ਸਾਡੀ ਆਹ ਬੈਠਾ ਹੈ ਡੇਰਾ ਬਾਬਾ ਨਾਨਕ ਦੀ ਬੈਠਾ ਹੈ ਗਾਂਹ ਜਨਾਲੇ ਦੀ ਬੈਠਾ ਹੈ ਇਹ ਇਹ ਜਿਆਦੇ ਮਾਰ ਹੈ ਮਾਰ ਹਟਾਇਆ ਵੇਰੀ ਜਿੱਥੇ ਤੱਕ ਆਉਣ ਵਾਸਤੇ ਟਾਈਮ ਲੱਗਦਾ ਹੈ ਜੀ ਜੀ ਤਾਂ ਹਾਂ ਤਾਂ ਉਹਨੀਆਂ ਸਮਗਰੀਆਂ ਦੇਣੀ ਆ ਲੋਕਾਂ ਨੂੰ ਪਿੰਡਾਂ 'ਚ ਬੈਠਿਆਂ ਨੂੰ ਜਦੋਂ ਉਹਨਾਂ ਦੀਆਂ ਸੜਕਾਂ ਬਣ ਜਾਣਗੀਆਂ ਰਾਹ ਖੁੱਲ ਜਾਣਗੇ ਜਾਂ ਉਹਨਾਂ ਉਹ ਜਿਹੜੇ ਘਰੋਂ ਤੋਂ ਘਰ ਛੱਡ ਕੇ ਆਏ ਨੇ ਜਦੋਂ ਉਹ ਘਰਾਂ 'ਚ ਜਾ ਵੜਨਗੇ ਆਪਦਾ ਵਸੇਬਾ ਕਰਨਗੇ ਬਹਿਣਗੇ ਤਾਂ ਰਾਹਤ ਤਾਂ ਉਹਨਾਂ ਨੂੰ ਤਾਂ ਦੇਣ ਦਾ ਫਾਇਦਾ ਹੋਊ ਨਾ ਜੇ ਉਹ ਆਪ ਨੂੰ ਰੱਖਣ ਦਾ ਠਿਕਾਣਾ ਹੋਊ ਉਹਨਾਂ ਕੋਲੇ ਆਪਦੇ ਪਸ਼ੂਆਂ ਵਾਸਤੇ ਉਹ ਤੰਤੂੜੀ ਰੱਖਣ ਦਾ ਠਿਕਾਣਾ ਬਣੂ ਅਜੇ ਤਾਂ ਬਹੁਤ ਸਾਰੇ ਘਰਾਂ 'ਚ ਨਹੀਂ ਪਰਤੇ ਉਹਨਾਂ ਦੇ ਘਰਾਂ ਦੇ ਵਿੱਚੋਂ ਪਾਣੀ ਹੁਣ ਉਤਰਿਆ ਹੁਣੇ ਦੇਖਿਆ ਮੈਂ ਇੱਕ ਦੋ ਦਿਨਾਂ ਦਾ ਹੀ ਪਾਣੀ ਉਤਰਿਆ ਜੇ ਨਹੀਂ ਅਸੀਂ ਇਹ ਸਮਝਦੇ ਆਂ ਵੀ ਅਸੀਂ ਹੁਣ ਇਸ ਮਹਿਮ ਨੂੰ ਡੇਢ ਕੰਢੇ ਡੇਢ ਮਹੀਨਾ ਮਹੀਨਾ ਡੇਢ ਮਹੀਨਾ ਕਣਕ ਵੇਚਣ ਤੱਕ ਅਸੀਂ ਮਹਿਮ ਨੂੰ ਹੱਥ ਪਾਇਆ ਆਪਣੀ ਜਥੇਬੰਦੀ ਵੱਲੋਂ ਇਹਦੇ ਵਿੱਚ ਹਰਿਆਣੇ ਵਾਲੀ ਜਥੇਬੰਦੀ ਵੀ ਸਾਡੀ ਨਾਲ ਹੀ ਹੈ ਯੂਪੀ ਵਾਲੀ ਤੇ ਉਤਰਾਖੰਡ ਵਾਲੀ ਜਥੇਬੰਦੀ ਤੇ ਰਾਜਸਥਾਨ ਵਾਲੇ ਸਾਥੀ ਸਾਡੇ ਨਾਲ ਨੇ ਮਤਵ ਦਾ ਸਾਰਾ ਏਰੀਆ ਸਾਡੇ ਇਸ ਮਦਦ ਦੇ ਵਿੱਚ ਆਇਆ ਹੈ ते करते साथियों तो का चल चले मदद तो क्योंकि तो कोई आस नहीं। जी सबसे पहले तो पंजाब के साथियों का बहुत शुक्र गुजार है हम के उनके साथ हमने बहुत सीखा है पहले से ही दो तीन पांच सालों से हम साथ हैं और आज हमने उनकी पीड़ा देखी सोशल मीडिया पे और नेट प्लेटफॉर्म पे तो बहुत बुरे हालात हमको दिखाए नेट पे कि लोगों के पास पशुओं का चारा नहीं है पशु बह के जा रहे हैं दूसरे बॉर्डर पार कर गए और लोग छतों पे आसरा लिए हुए हैं उनके पास बारिश आ जाए तो छत पे कुछ सर पे ढकने का कुछ नहीं है छोटे बच्चों को कपड़े नहीं हैं बहुत सारी चीज़ों दवाइयाँ तो मेवात से बहुत बड़ी मुहिम उठी लोगों ने अपने घरों से जितना हो सकता था मस्जिदों में गुरुद्वारों में सामान इकट्ठा किया जिससे जो बंद पड़ी सब कुछ उन्होंने हालांकि मेवात में भी खुद में भी बाढ़ के हालात हैं अगर वहाँ पर एक दो बरसात और तेज़ हो गई तो यही हालत वहाँ भी होने वाली लेकिन फिर भी लोगों ने यह सोचा है कि जब तक हम ठीक हैं तब तक हम दूसरों के काम आए पंजाब को हम अपना बड़ा भाई मानते हैं और हम मेवा से आए हैं और हमेशा हम साथ खड़े हैं चाहे मुसीबत कैसी हो सरकारें साथ दें या ना दें हम आपसी सहयोग भाईचारे से सब मुसीबतों से निपटेंगे हाँ बिल्कुल हम हम हमसे जो हर संभव कोशिश होगी हमारे बड़े बुजुर्ग हैं हम इनके मार्गदर्शन में जैसी जैसी हमसे ज़रूरत हो पूर्ति होगी हम सब करेंगे और आपसी सहयोग से इस मुसीबत और आपदा से हम निकलेंगे ਅੱਜ ਜਿਹੜਾ ਹੜ੍ਹਾਂ ਦਾ ਸਾਡੇ ਗੁਰਦਾਸਪੁਰ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਸੀ ਜੰਮੂ ਕਸ਼ਮੀਰ ਹਿਮਾਚਲ ਦੇ ਵਿੱਚ ਉੱਤਰਾਖੰਡ ਦੇ ਵਿੱਚ ਜਿਹੜੇ ਬੱਦਲ ਫਟਣ ਕਰਕੇ ਬਾਦਸ਼ਾਹੀ ਆਈ ਹੈ ਉਹਦਾ ਭਾਰਤੀ ਸੰਜੋਨੀ ਏਕਤਾ ਗੁਰਾਹਾਂ ਨੇ ਸੂਬਾ ਕਮੇਟੀ ਦੇ ਲੋ ਸਾਡੇ ਸਾਥੀ ਜਿਹੜੇ ਦੂਜੇ ਸੂਬਿਆਂ ਤੋਂ ਆਏ ਆ ਇਹ ਸਰਵੇਖਣ ਆਏ ਆ ਕਿ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਜਿਹੜੀ ਪ੍ਰਧਾਨ ਜੀ ਹੁਣ ਗੱਲ ਕਹੀ ਹੈ ਵੀ ਰਾਹਸਮਗਰੀ ਬਹੁਤ ਆ ਰਹੀ ਹੈ ਤੇ ਇਹ ਰਾਹਸਮਗਰੀ ਜਿਹੜੀ ਹੈ ਲੰਮਾ ਸਮਾਂ ਆਪਣਾ ਚਲਾਉਣੀ ਪੈਣੀ ਹੈ ਤੇ ਆਪਾਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਭਰਾਓ ਇਹ ਰਾਤ ਸਮਗਰੀ ਉੱਥੇ ਪਚਾਓ ਜਿੱਥੇ ਲੋੜ ਆ ਤੇ ਇਹਨਾਂ ਦੀ ਮਦਦ ਆ ਆਪਾਂ ਨੂੰ ਕਣਕ ਬੀਜਣ ਤੱਕ ਇਹਨਾਂ ਦੀ ਮਦਦ ਏਪੀ ਇਹਨਾਂ ਦੀ ਮਦਦ ਜਿਹੜਾ ਬੀਜ ਆ ਹੋਰ ਆਪਣਾ ਨੂੰ ਜਿਹੜੀ ਆ ਉਹ ਹੈਲਪ